ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਹਿਊਮਨ ਰਾਈਟ ਕਮਿਸ਼ਨ ਦੇ ਮੁਤਾਬਿਕ Accredited Employer work visa modern ਗੁਲਾਮੀ ਤੇ ਨਾਲ ਦੀ ਨਾਲ ਹਿਊਮਨ ਤਸਕਰੀ, ਯਾਨੀ ਕਿ ਮਨੁੱਖੀ ਤਸਕਰੀ ਨੂੰ ਬੜਾਵਾ ਦੇ ਰਹੀ ਹੈ। ਦੱਸਦੇ ਜਾਂਦੇ ਹਾਂ ਕਿ ਹੁਣ ਤੱਕ ਹਜ਼ਾਰਾਂ ਦੇ ਕਰੀਬ ਇਹੋ ਜਿਹੇ ਕਰਮਚਾਰੀ, ਇਹੋ ਜਿਹੇ ਵਰਕਰ New Zealand ਦੇ ਵਿੱਚ ਅਕ੍ਰੈਡਿਟਡ Employer work visa ਤੇ ਆਏ। ਇੱਥੇ ਆ ਕੇ ਨਾ ਤਾਂ ਉਹਨਾਂ ਨੂੰ ਕੰਮ ਮਿਲਿਆ ਤੇ ਨਾ ਹੀ ਰਹਿਣ ਲਈ ਚੰਗੀ ਜਗ੍ਹਾ। ਹਜ਼ਾਰਾਂ ਡਾਲਰ ਦੇ ਕੇ New Zealand ਦੇ ਵਿੱਚ ਆ ਕੇ ਵੀ ਇੱਥੇ ਰਹਿਣ ਦੇ ਲਈ ਤਰਸਯੋਗ ਹਾਲਾਤਾਂ ਦੇ ਵਿੱਚ ਰਹਿ ਰਹੇ ਇਹਨਾਂ ਵਰਕਰਾਂ ਦੀਆਂ ਇੰਟਰਵਿਊਜ਼ ਵੀ ਕੀਤੀਆਂ ਗਈਆਂ। ਕਮਿਸ਼ਨ ਦੇ ਵੱਲੋਂ ਬਹੁਤ ਸਾਰੇ India, ਅ, ਫਿਲੀਪੀਨਸ ਤੇ ਚਾਈਨਾ ਤੋਂ ਆਏ ਕਰਮਚਾਰੀ, ਨਾਲ ਦੀ ਨਾਲ ਬਹੁਤ ਸਾਰੇ ਐਡਵੋਕੇਟ, ਇਮੀਗ੍ਰੇਸ਼ਨ ਏਜੰਟ ਤੇ EMPLOYERS ਦੀ ਵੀ ਇੰਟਰਵਿਊਜ਼ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਗਈ। ਕਈ ਸਾਰੇ ਵਰਕਰਸ ਦੇ ਵੱਲੋਂ ਹਜ਼ਾਰਾਂ ਡਾਲਰ ਦੇ ਕੇ ਉਹ New Zealand ਦੇ ਵਿੱਚ ਅਕ੍ਰੈਡਿਟਡ Employer work visa ਤੇ ਆਏ। ਇਹਨਾਂ ਦੇ ਵਿੱਚੋਂ ਇੱਕ ਦੇ ਵੱਲੋਂ ਸੱਠ ਹਜ਼ਾਰ ਡਾਲਰ ਵੀ ਇਸ ਵੀਜ਼ੇ ਦੇ ਲਈ ਦਿੱਤੇ ਗਏ। ਹਾਲਾਂਕਿ New Zealand ਪਹੁੰਚ ਕੇ ਉਹਨਾਂ ਨੂੰ ਕੰਮ ਨਹੀਂ ਮਿਲਿਆ। ਇਸ ਸਭ ਤੋਂ ਬਾਅਦ ਜਿੱਥੇ ਇਹ ਵਰਕਰ ਖੁਦ ਮਾਨਸਿਕ ਤੇ ਫਾਈਨੈਂਸ਼ੀਅਲ ਤੌਰ ਤੇ ਕਾਫੀ ਜ਼ਿਆਦਾ ਪਰੇਸ਼ਾਨ ਨੇ, ਉੱਥੇ ਹੀ ਪਿੱਛੇ ਉਹਨਾਂ ਦੇ ਪਰਿਵਾਰ ਵੀ ਇਸ ਸਮੇਂ ਮਾਨਸਿਕ ਤੇ ਫਾਈਨੈਂਸ਼ੀਅਲ ਬੋਝ ਦੇ ਹੇਠ ਰਹਿ ਰਹੇ ਨੇ। ਕਮਿਸ਼ਨ ਦੇ ਮੁਤਾਬਿਕ ਅਕ੍ਰੈਡਿਟਡ Employer work visa ਦੇ ਵਿੱਚ ਕੁਝ ਬਦਲਾਅ ਜ਼ਰੂਰ ਆਏ ਨੇ, ਪਰ ਇਸ ਦੇ ਵਿੱਚ ਹੋਰ ਬਦਲਾਅ ਦੀ ਜ਼ਰੂਰਤ ਹੈ ਤਾਂ ਕਿ ਇਹ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਸਕਾਰਾਤਮਕ ਪ੍ਰਭਾਵ ਪਾਵੇ, ਨਾ ਕਿ ਨਕਾਰਾਤਮਕ।